ਸਤਿ ਸ੍ਰੀ ਅਕਾਲ ਜੀ, ਸਾਰੇ ਠੀਕ ਹੋਵੋਗੇ, ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਅੱਜ ਬਣਾਵਾਂਗੇ ਪੰਜੀਰੀ ਤੇ ਰੈਸਪੀ ਤੁਹਾਡੇ ਸਾਹਮਣੇ ਆ ਸਾਰਾ ਕੁਝ, ਤੇ ਕੱਲੀਆਂ ਕੱਲੀਆਂ ਚੀਜ਼ਾਂ ਦੇ ਨਾਂ ਲੈ ਕੇ ਪਾਉਣੇ ਆ ਪੰਜਾਬੀ ਵਿੱਚ ਮੈਂ ਤੁਹਾਡੇ ਨਾਲ, ਤੇ ਕਈਆਂ ਦੇ ਨਾਂ ਪਤਾ ਹੋਣਗੇ ਤੇ ਉਹ ਤੁਸੀਂ ਆਪ ਸਰਚ ਕਰਕੇ ਵੇਖ ਲਿਓ। ਤੇ ਸ਼ੁਰੂ ਕਰਦੇ ਆ ਦੇਸੀ ਖੁਰਾਕਾਂ ਘਰ ਦੀਆਂ ਹੋਮਮੇਡ, ਜਿਹੜੀਆਂ ਸਾਡੇ ਵੱਡੇ ਵਡੇਰੇ ਖਾਂਦੇ ਰਹੇ ਆ। ਗੋਜੀ ਬੇਰੀ ਆ ਗਈ, ਤੇ ਜਿਹੜੀ ਜਿਹੜੀ ਚੀਜ਼ ਵਿੱਚ ਪੈਣੀ ਆ ਇਹਦੇ ਤੁਸੀਂ ਫਾਇਦੇ ਆਪ ਦੇਖਣੇ ਆ। ਮੇਵੇ ਜਿਹੜੇ ਹੁੰਦੇ ਆ ਤੇ ਉਹ ਆ, ਇਹ ਚਾਰੇ ਗੂੰਦਾਂ ਇਹਦੇ ਵਿੱਚ ਐਡ ਹੋਣੀਆਂ, ਕਮਰਕਸ ਐਡ ਹੋਣੀ ਆ, ਚਾਰੇ ਮਗਜ ਤੇ ਬਦਾਮ, ਅਖਰੋਟ, ਕਾਜੂ, ਕ੍ਰਸ਼ ਕੀਤਾ ਹੋਇਆ ਨਾਰੀਅਲ, ਨਟਮੈਗਡ ਇਹ ਆ, ਇਹਦੇ ਵੀ ਫਾਇਦੇ ਵੇਖ ਲਿਓ। ਤੇ ਇੱਕ ਪਿਸਤਾ, ਇੱਕ ਪਊਗਾ ਸੂਰਜਮੁਖੀ ਦੇ ਬੀਜ, ਪੰਪਕਿਨ ਸੀਡ। ਜਿਹੜਾ ਇੱਕ ਫੁੱਲ ਮਖਾਣੇ ਹੁੰਦੇ ਆ, ਉਹਨਾਂ ਨੂੰ ਆਪਾਂ ਇਦਾਂ ਹੀ ਰੋਸਟ ਕਰਕੇ ਸਾਰੀਆਂ ਚੀਜ਼ਾਂ ਪੈਣੀਆਂ। ਖਸਖਾਸ ਆ ਗਈ, ਕਾਲੀ ਖਸਖਾਸ ਨਹੀਂ ਪਾਉਣੀ, ਚਿੱਟੀ ਪਾਉਣੀ ਆ। ਇੱਕ ਅਮਰਕਸ ਆ ਗਈ ਤੇ ਤਿਲ ਆ ਗਏ। ਇਹ ਆਪਣੇ ਸਵਾਦ ਦੇ ਹਿਸਾਬ ਨਾਲ, ਆਪਣੀ ਸਿਹਤ ਦੇ ਹਿਸਾਬ ਨਾਲ ਕੁਆਂਟੀਟੀ ਰੱਖਣੀ ਹਰ ਚੀਜ਼ ਦੀ। ਜੇ ਹਿਸਾਬ ਨਾਲ ਮੈਂ ਆਪ ਰੱਖੀ ਆ, ਉੱਦਾਂ ਨਹੀਂ। ਚੀਜ਼ਾਂ ਤੁਹਾਨੂੰ ਮੈਂ ਸਾਰੀਆਂ ਦਿਖਾਤੀਆਂ, ਨਾਂ ਦੱਸਤੇ ਆ, ਇਹਦੇ ਹਿਸਾਬ ਨਾਲ ਤੁਸੀਂ ਮੈਂ ਆਪਣੀਆਂ ਚੀਜ਼ਾਂ ਲੈ ਕੇ ਵਿੱਚ ਐਡ ਕਰਨੀਆਂ, ਸਾਰੀਆਂ ਰੋਸਟ ਕਰਨੀਆਂ ਘਿਓ ਦੇ ਵਿੱਚ ਦੇਸੀ 'ਚ। ਰੋਸਟ ਕਰਕੇ ਇਹਨਾਂ ਨੂੰ ਇਦਾਂ ਹੀ ਸਾਈਡ ਤੇ ਕੱਢੀ ਜਾਣਾ ਆ, ਰੋਸਟ ਕਰੀ ਜਾਣੀਆਂ ਆ। ਜਿਹੜੀਆਂ ਘਰ ਦੀਆਂ ਚੀਜ਼ਾਂ ਹੁੰਦੀਆਂ ਜਾਂ ਘਰ ਦੀ ਖੁਰਾਕ ਹੁੰਦੀ ਆ, ਇਹਦੇ ਨਾਲ ਕੋਈ ਵੀ ਭਸਮਾ, ਕੋਈ ਵੀ ਜੜੀਆਂ ਬੂਟੀਆਂ ਖਾ ਲਓ, ਕੋਈ ਕੈਪਸੂਲ ਖਾ ਲਓ, ਕੋਈ ਮੁਕਾਬਲਾ ਨਹੀਂ ਕਰ ਸਕਦੇ ਹੁੰਦੇ। ਆਹ ਸਾਰੇ ਰੋਸਟ ਕਰ ਲਿਆ ਮੈਂ, ਇੱਕ ਬਾਉਲ 'ਚ ਪਾ ਲਏ ਆ। ਤੇ ਇਹ ਆ ਗਈਆਂ ਆਪਣੀਆਂ ਗੂੰਦਾਂ। ਹੁਣ ਇਹ ਵੀ ਇਦਾਂ ਹੀ ਆਪਾਂ ਰੋਸਟ ਕਰਨੀਆਂ ਘਿਓ ਦੇ ਵਿੱਚ। ਇੱਧਰ ਆਪਾਂ ਦੂਜੇ ਫਰਾਈ ਪੈਨ 'ਚ ਰੱਖਤੀ ਆ ਖਸਖਾਸ, ਤੇ ਖਸਖਾਸ ਨੂੰ ਵੀ ਆਪਾਂ ਉੱਦਾਂ ਹੀ ਰੋਸਟ ਕਰਨਾ। ਮੈਂ ਥੋੜਾ ਜਿਹਾ ਜਾਂ ਤੇ ਲੱਡੂ ਹੋਣ ਉਹ ਲਾਈਕ ਕਰਦਾ, ਜਾਂ ਪੀਸ ਬਣਾ ਕੇ, ਜਾਂ ਬਰਫੀ ਵਾਂਗੂ ਪੀਸ ਬਣਾ ਕੇ, ਜਾਂ ਉਹ ਲਾਈਕ ਕਰਦਾ। ਕਈ ਜਣੇ ਲਾਈਕ ਕਰਦੇ ਆ ਜਿਹੜੀ ਸੁੱਕੀ ਹੁੰਦੀ ਕੌਲੀ 'ਚ ਪਾ ਕੇ ਚਮਚਿਆਂ ਨਾਲ ਖਾਣ ਵਾਲੀ, ਤੇ ਮੈਨੂੰ ਉਹ ਨਹੀਂ ਵਧੀਆ ਲੱਗਦੀ ਵੀ ਕਿਉਂ ਉਹ ਨਾਲ ਚਮਚਾ ਹਰ ਵਾਰੇ ਇਹਨੂੰ ਖਾਣਾ ਸੌਖਾ ਮੈਨੂੰ ਲੱਗਦਾ। ਤੇ ਆਪਣੇ ਆਪਣੇ ਹਿਸਾਬ ਨਾਲ ਚੀਜ਼ਾਂ ਇਹ ਵਾਲੀਆਂ ਐਡ ਕਰਿਓ।
ਤੇ ਤੁਹਾਨੂੰ ਮੈਂ ਸਾਰਾ ਤਰੀਕਾ ਤੁਹਾਡੇ ਸਾਹਮਣੇ ਚੱਲੇਗਾ, ਸਾਰਾ ਕੁਝ ਵੇਖਿਓ ਕਿੱਦਾਂ ਬਣੀਆਂ ਵਾ। ਪੂਰੀ ਵੀਡੀਓ ਨੂੰ ਦੇਖਣਾ ਲਾਸਟ ਤੱਕ। ਤੇ ਜਿਹੜੇ ਲੋਕ ਤੁਹਾਨੂੰ ਇਹ ਕਹਿੰਦੇ ਆ ਫਲਾਣਾ ਖਾਓ, ਧਮਕਾਣਾ ਖਾਓ, ਉੱਥੋਂ ਫੜ ਕੇ ਚੀਜ਼ ਖਾਓ, ਉਹ ਨਹੀਂ ਖਾਣੀ। ਆਪਣੇ ਹੱਥ ਹਿਲਾਓ ਤੇ ਬਣਾਓ ਤੇ ਖਾਓ, ਤੇ ਤੁਹਾਨੂੰ ਬਿਮਾਰੀਆਂ ਲਾਗੇ ਆ ਹੀ ਨਹੀਂ ਸਕਦੀਆਂ। ਤੇ ਜਿਹੜੇ ਜਿਹੜੇ ਭੈਣ ਭਾਈ, ਮਾਤਾ, ਵੱਡੇ ਵਡੇਰੇ, ਜਿੰਨੇ ਵੀ ਛੋਟੇ ਵੀਡੀਓ ਨੂੰ ਦੇਖ ਰਹੇ ਆ, ਉਹ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਿਓ। ਤੇ ਤੁਹਾਨੂੰ ਇਦਾਂ ਦੇ ਹੈਲਦੀ ਤੇ ਸਿਹਤਮੰਦ ਵਾਲੇ ਜਿੰਨੇ ਵੀ ਵੀਡੀਓ ਆ ਤੁਹਾਨੂੰ ਸ਼ੋਅ ਹੋਣਗੇ ਸਾਡੇ। ਤੇ ਇਹਦੇ ਮੇਰਾ ਚੈਨਲ ਇਹ ਡਿਲੀਟ ਹੋ ਗਿਆ ਸੀਗਾ, ਦੁਬਾਰਾ ਮੈਂ ਸ਼ੁਰੂ ਕੀਤਾ ਫਿਰ। ਤੇ ਸਾਰੀ ਵੀਡੀਓ ਐਂਡ ਤੱਕ ਮੇਰੇ ਭਾਈਆਂ ਨੇ ਵੇਖਣੀ ਆ, ਭੈਣਾਂ ਨੇ ਵੇਖਣੀ ਆ, ਮਾਤਾਵਾਂ ਨੇ। ਜੇ ਕਿਸੇ ਗੱਲ ਦੀ ਕਮੀ ਪੇਸ਼ੀ ਹੋਈ ਤੁਸੀਂ ਵੀ ਦੱਸਿਓ, ਮੈਂ ਵੀ ਕਸਰ ਕੱਢਾਂਗਾ, ਉਹ ਕੱਢਣ ਦੀ ਕਰਾਂਗਾ ਜ਼ਰੂਰ ਟਰਾਈ। ਤੇ ਜਿੱਥੇ ਤੁਹਾਨੂੰ ਜੇ ਵਧੀਆ ਲੱਗੀ, ਤੁਹਾਨੂੰ ਖਾ ਕੇ ਮਹੀਨੇ 'ਚ ਪਤਾ ਲੱਗ ਜਾਣਾ ਵੀ ਹਾਂ ਚੀਜ਼ ਖਾਧੀ ਆ। ਤੇ ਫਿਰ ਤੁਸੀਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਇਹ ਐਦਾਂ ਦੇ ਭੁੱਜ ਕੇ ਹੋ ਜਾਣੇ ਆ ਆਪਣੇ ਫੁੱਲ ਗੂੰਦਾਂ ਆਪਣੀਆਂ। ਤੇ ਫੁੱਲ ਮਖਾਣੇ ਮੈਂ ਪਹਿਲਾਂ ਹੀ ਰੋਸਟ ਕਰ ਲਏ ਆ, ਉਹਨਾਂ ਨੂੰ ਰੋਸਟ ਕਰਕੇ ਮੈਂ ਫਰਾਇਰ 'ਚ ਰੱਖ ਲਿਆ। ਇਹ ਮੈਂ ਜਿੱਦਾਂ ਬਦਾਮ, ਕਾਜੂ ਸਾਰੇ ਪਾਏ ਸੀਗੇ, ਐਦਾਂ ਇੱਕ ਬਾਉਲ 'ਚ ਕੱਢ ਲਿਆ, ਵੱਡੇ ਫਰਾਈ ਪੈਨ ਲਾ ਲਓ ਜਾਂ ਤੁਸੀਂ ਕੁਛ ਵੀ ਲਾ ਲਓ, ਉਹ ਬਰਤਨ ਵੱਡੇ 'ਚ ਕੱਢ ਲਿਆ। ਉਹਦੇ ਵਿੱਚ ਹੀ ਮੈਂ ਗੂੰਦਾਂ ਵੀ ਪਾ ਲਈਆਂ ਵਾ। ਹਰ ਇੱਕ ਚੀਜ਼ ਨੂੰ ਮੈਂ ਇੱਦਾਂ ਹੀ ਡਰਾਈ ਫਰਾਈ ਕਰ ਕਰਕੇ ਤੇ ਉਹਨਾਂ ਨੂੰ ਇੱਕ ਭਾਂਡੇ 'ਚ ਪਾਈ ਜਾਣਾ ਆ। ਤੇ ਸਾਰੀਆਂ ਜਦੋਂ ਚੀਜ਼ਾਂ ਇਕੱਠੀਆਂ ਹੋ ਗਈਆਂ, ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਮੈਂ ਦੱਸੀ ਜਾਂਦਾ। ਆਹ ਮਗਜ ਵੀ ਪਾ ਲਿਆ, ਇਹ ਵੀ ਮੈਂ ਰੋਸਟ ਕਰਨੇ ਆ ਥੋੜ੍ਹੇ ਥੋੜ੍ਹੇ। ਰੋਸਟ ਕਰਨ ਦਾ ਇਹ ਆ ਵੀ ਕੋਈ ਚੀਜ਼ ਤੁਸੀਂ ਕੋਈ ਕੱਚੀ ਨਹੀਂ ਰਹਿੰਦੀ। ਆ ਗੂਜ਼ੀ ਬੇਰੀਆਂ ਆ ਗਈਆਂ, ਉਹਦੇ ਨਾਲ ਇੱਕ ਫਾਇਦਾ, ਜੇ ਤੁਸੀਂ ਥੋੜ੍ਹਾ ਲੰਬਾ ਚਿਰ ਚੱਲਦੇ ਆ, ਖਾਂਦੇ ਆ, ਰੱਖਦੇ ਆ ਚੀਜ਼ ਨੂੰ, ਤੇ ਉਹ ਜਿਹੜੀ ਚੀਜ਼ ਆ ਉਹ ਲੌਂਗ ਟਾਈਮ ਚੱਲ ਜਾਂਦੀ ਆ। ਜੇ ਤੁਸੀਂ ਵਿੱਚ ਕੋਈ ਇੱਦਾਂ ਆ ਜਿੰਨੇ ਵੀ ਨਟਸ ਨੂਟਸ ਪੈ ਰਹੇ ਆ ਜਾਂ ਜੋ ਵਿੱਚ ਇਹਦੇ ਪੰਪਕਿਨ ਸੀਡ ਆ, ਸੂਰਜਮੁਖੀ ਦੇ ਬੀਜ, ਸਭ ਨੂੰ ਹੀ ਅਸੀਂ ਫਰਾਈ ਕਰਕੇ ਵਿੱਚ ਪਾਉਣਾ ਆ, ਐਦਾਂ ਨਹੀਂ ਪਾਉਣਾ, ਤਾਂ ਜੋ ਲੰਬੇ ਸਮੇਂ ਵਾਸਤੇ ਚੀਜ਼ ਜਿਹੜੀ ਉਹ ਚੱਲਦੀ ਨਹੀਂ ਜਿਹੜੀ ਅਸੀਂ ਬਣਾਈ ਹੁੰਦੀ ਆ। ਜੇ ਅਸੀਂ ਥੋੜ੍ਹੇ ਦਿਨ ਦੋ ਤਿੰਨ ਹਫ਼ਤੇ ਕੱਢਣੇ ਆ ਤੇ ਉਹਨੂੰ ਸਾਰੀ ਚੀਜ਼ ਨੂੰ ਚੰਗੀ ਤਰ੍ਹਾਂ ਘਿਓ ਵਿੱਚ ਰੋਸਟ ਕਰਨਾ ਕਰਕੇ ਤੇ ਫਿਰ ਆਪਾਂ ਚੀਜ਼ ਕੋਈ ਵੀ ਬਣਾਉਣੀ ਆ, ਐਦਾਂ ਕੋਈ ਚੀਜ਼ ਨਹੀਂ ਵਿੱਚ ਐਡ ਕਰਨੀ। ਆ ਮੇਵੇ ਆ ਗਏ ਆਪਣੇ, ਤੇ ਇੱਕ ਵਧੀਆ ਐ ਘੈਂਟ ਜੀ ਚੀਜ਼ ਤਿਆਰ ਹੋਣੀ ਆ ਇਹ। ਤੇ ਜਿਹੜੇ ਲੋਕ ਅੱਜ ਕੱਲ੍ਹ ਕਹਿੰਦੇ ਆ ਭਸਮ ਖਾ ਲਓ, ਆ ਤੁਸੀਂ ਆਹ ਖਾ ਲਓ, ਜੇ ਖਾ ਲਓ, ਕੁਛ ਨਾ ਖਾਓ। ਮੈਂ ਕਹਿੰਦਾ ਕੁਛ ਨਾ ਖਾਓ, ਆਪਣੇ ਹੱਥ ਦੀ ਬਣਾਈ ਚੀਜ਼ ਕੋਈ ਵੀ ਖਾਓ ਤੇ ਤੁਹਾਨੂੰ ਉਹ ਫਾਇਦਾ ਕਰੂਗੀ। ਜਿਹੜੀ ਤੁਸੀਂ ਚੀਜ਼ ਤੁਹਾਨੂੰ ਪਤਾ ਹੀ ਨਹੀਂ ਪਿਆ ਕੀ ਆ ਉਹਦੇ ਵਿੱਚ, ਉਹ ਤੁਸੀਂ ਖਾਓਗੇ ਤੇ ਉਹਦੇ ਨੁਕਸਾਨ ਹੀ ਨੁਕਸਾਨ ਆ। ਤੇ ਜਿੰਨੇ ਵੀ ਮੇਰੇ ਭੈਣ ਭਾਈ, ਮਾਤਾਵਾਂ, ਭੈਣਾਂ ਵੀਡੀਓ ਦੇਖ ਰਹੀਆਂ ਵਾ ਸਾਰੀਆਂ, ਸਾਰਿਆਂ ਨੂੰ ਦਿਲੋਂ thank you ਆ, ਧੰਨਵਾਦ। ਤੁਸੀਂ ਵੇਖ ਰਹੇ ਜੇ, ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਆ ਦੂਜਾ ਆਪਣਾ ਕੜਾਈ ਇਦਾਂ ਹੀ ਪਈ ਆ, ਉਹਦੇ ਵਿੱਚ ਆਪਾਂ ਹੋਰ ਕੁਝ ਪਾ ਕੇ ਤੇ ਕੰਮ ਉਧਰ ਵੀ ਸ਼ੁਰੂ ਕਰਦੇ ਆ। ਦੋ ਮੈਂ ਤਾਂ ਲਾਈਆਂ ਵੀ ਦੋਵਾਂ ਵਿੱਚ ਛੇਤੀ ਹੋ ਜਾਂਦੀ ਆ। ਅੱਜ ਦੇ ਟਾਈਮ ਦੇ ਵਿੱਚ ਸਿਹਤ ਨੂੰ ਸੰਭਾਲਣਾ ਤੇ ਸਿਹਤ ਨੂੰ ਦੇਖ ਕੇ ਚੱਲਣਾ ਤੇ ਆਪਣੇ ਸਰੀਰ ਨੂੰ ਦੇਖ ਕੇ ਖਾਣਾ, ਇਹ ਬੜਾ ਤਗੜੀ ਗੱਲ ਆ। ਮੂੰਹ ਦੇ ਉੱਤੇ ਕੰਟਰੋਲ ਕਰਨਾ, ਆਪਣੀਆਂ ਬਾਹਰੋਂ ਵਾਲੀਆਂ ਚੀਜ਼ਾਂ ਐਵੇਂ ਬਿਨਾਂ ਗੱਲੋਂ ਹੀ ਢਿੱਡ 'ਚ ਸੁੱਟਣੀਆਂ ਇੱਕ ਰਬਿਸ਼ ਬਿਨ ਸਮਝ ਕੇ, ਉਹ ਬੜੀ ਗਲਤ ਗੱਲ ਆ। ਇਹ ਆ ਗਏ ਆਪਣੇ ਆਪਣਾ ਜਿਹੜਾ ਕੋਕੋਨਟ ਆਪਾਂ ਕ੍ਰਸ਼ ਕੀਤਾ ਸੀ, ਉਹਨੂੰ ਵੀ ਰੋਸਟ ਕਰਨ ਲੱਗੇ ਆ। ਥੋੜਾ ਥੋੜਾ ਘਿਓ ਵਿੱਚ ਪਾ ਕੇ ਇਹਨਾਂ ਨੂੰ ਰੋਸਟ ਜ਼ਰੂਰ ਕਰਨਾ ਵਾ, ਤਾਂ ਜੋ ਵਧੀਆ ਤੁਹਾਨੂੰ ਟੇਸਟ ਲੱਗੇ, ਵਧੀਆ ਖਾਣ ਵਿੱਚ ਬਣੇ। ਆ ਆਪਣੇ ਤਿਲ, ਥੋੜੇ ਜਿਹੇ ਤਿਲ ਪਾਏ ਆ ਤੇ ਚੀਜ਼ ਬਣੂ ਪੂਰੀ ਘੈਂਟ, ਆਪਣੀਆਂ ਜਿੱਦਾਂ ਮੰਮੀਆਂ ਬਣਾਉਂਦੀਆਂ ਰਹੀਆਂ। ਤੇ ਤੁਸੀਂ ਖੁਦ ਟਰਾਈ ਕਰਿਓ ਘਰਾਂ 'ਚ, ਜਿਹੜਾ ਜਿਹੜਾ ਬੰਦਾ ਇਹ ਖਾਊਗਾ, ਜ਼ਿਆਦਾਤਰ ਇਹਨਾਂ ਨੂੰ ਜ਼ਿਆਦਾ ਪਹਿਲਵਾਨ ਹੋਏ ਜਾਂ ਜਿਹੜੀਆਂ ਭੈਣਾਂ ਮਾਤਾਵਾਂ ਪੰਜੀਰੀ ਜਦੋਂ ਬੱਚਾ ਕੋਈ ਹੁੰਦਾ ਸੀ ਪੰਜੀਰੀ ਬਣਾਉਂਦੇ ਰਹੇ ਆ, ਇਹ ਉਹੀ ਪੰਜੀਰੀ ਆ। ਵਿੱਚ ਚੀਜ਼ਾਂ ਥੋੜੀਆਂ ਬਹੁਤੀਆਂ ਇਹਦੇ ਵਿੱਚ ਐਡ ਔਨ ਹੋਰ ਹੋਈਆਂ ਹੋਣੀਆਂ। ਜਿਹੜਾ ਖਾਊਗਾ ਜਾਂ ਜਿਹਨੇ ਬਣਾਈ ਆ ਜਾਂ ਜਿਹਨੇ ਖਾਧੀ ਆ, ਉਹ ਜ਼ਰੂਰ ਇਹ ਆਈਡੀਆ ਲਾਊਗਾ ਵੀ ਇਹਦੇ ਵਿੱਚ ਥੋੜੀਆਂ ਬਹੁਤੀਆਂ ਚੀਜ਼ਾਂ ਵੱਧ ਹੋਈਆਂ ਨੇ। ਤੇ ਹਰ ਇੱਕ ਦਾ ਤਰੀਕਾ ਆਪੋ ਆਪਣਾ ਵਾ, ਟੇਸਟ ਵੱਖੋ ਵੱਖਰਾ ਆ। ਤੇ ਦੇਸੀ ਚੀਜ਼ਾਂ ਨੂੰ ਜਿੰਨਾ ਤੁਸੀਂ ਬਣਾਓਗੇ ਤੇ ਓਨਾ ਜਾਨ ਸੌਖੀ ਰਹੂਗੀ, ਓਨਾ ਡਾਕਟਰਾਂ ਦੇ ਕੋਲੋਂ ਥੋੜਾ ਜਿਹਾ ਸੌਖੇ ਰਹੋਗੇ, ਓਨਾ ਸਰੀਰ 'ਚ ਤਾਕਤ ਤੇ ਜਾਨ ਬਣੀ ਰਹੂਗੀ। ਬਾਕੀ ਬਾਹਰ ਵਾਲੀਆਂ ਚੀਜ਼ਾਂ ਸੌ ਖਾ ਲਓ ਤੇ ਉਹਨੇ ਲਾਭ ਨਹੀਂ ਜੇ ਦੇਣਾ, ਜਿਹੜੀ ਘਰ ਦੀ ਆਪਣੀ ਚੀਜ਼ ਤੁਸੀਂ ਕੋਈ ਵੀ ਖਾਓਗੇ ਨਾ, ਉਹ ਅੱਜ ਨਹੀਂ ਤੇ ਕੱਲ ਪਤਾ ਜ਼ਰੂਰ ਟਾਈਮ ਆਉਣ ਤੇ ਦੱਸੂਗੀ ਵੀ ਹਾਂ ਖਾਧੀ ਆ ਤੁਸੀਂ, ਕੁਛ ਨਾ ਕੁਛ ਖਾਧਾ। ਤੇ ਇਹ ਵੀਡੀਓ ਤਾਂ ਕਰਕੇ ਮੈਂ ਸਾਰਿਆਂ ਦੇ ਸਾਹਮਣੇ ਸਾਰੀਆਂ ਚੀਜ਼ਾਂ ਪਾ ਕੇ ਰੋਸਟ ਕਰ ਰਿਹਾ ਵੀ ਤੁਹਾਨੂੰ ਹਰ ਇੱਕ ਚੀਜ਼ ਪਤਾ ਲੱਗੇ, ਕੋਈ ਚੀਜ਼ ਮਿਸ ਨਾ ਕਰਿਓ, ਵੀਡੀਓ ਸਕਿਪ ਨਾ ਕਰਿਓ। ਇਹ ਆ ਗਈਆਂ ਆਪਣੀ, ਇਹ ਆ ਗਈ ਕਮਰ ਕਸ ਆਪਣੀ। ਇਹਨੂੰ ਵੀ ਮੈਂ ਥੋੜਾ ਜਿਹਾ ਇਦਾਂ ਹੀ ਘਿਓ ਵਿੱਚ ਭੁੰਨ ਕੇ ਇਹਨੂੰ ਵੀ ਉਹਦੇ ਵਿੱਚ ਹੀ ਕੱਢ ਲੈਣਾ। ਫਿਰ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰਨਾ, ਕਰਕੇ ਇਹਦੇ ਵਿੱਚ ਇਹਨਾਂ ਨੂੰ ਇਹ ਰੋਸਟ ਕਰਨਾ। ਇਹ ਹੁੰਦਾ ਜਦੋਂ ਤੁਸੀਂ ਖਾਂਦੇ ਆ, ਤੁਹਾਡੇ ਦੰਦਾਂ ਦੇ ਥੱਲੇ ਕੜੱਚ ਕੜੱਚ ਜਿੱਦਾਂ ਪੱਥਰ ਦੇ ਜਿਹੇ ਟਾਈਪ ਹੁੰਦੇ ਆ, ਉਹ ਨਹੀਂ ਹੁੰਦਾ। ਤੇ ਗੂੰਦਾਂ ਦਾ ਵੀ ਇਦਾਂ ਹੀ ਆ, ਜਦੋਂ ਗੂੰਦਾਂ ਨੂੰ ਤੁਸੀਂ ਉਹਦੇ ਵਿੱਚ ਕਰ ਲੈਂਦੇ ਆ, ਜਦੋਂ ਉਹ ਵੀ ਰੋਸਟ ਹੁੰਦੀਆਂ ਆ, ਆ ਪਾਲੇ ਮੈਂ ਇਦਾਂ ਕਰਕੇ ਸਾਰੀਆਂ ਪਾ ਲੈਣੀਆਂ। ਤੇ ਇਹਨਾਂ ਦਾ ਇੱਕ ਨਾ, ਜੇ ਤੁਸੀਂ ਕੋਈ ਵੀ ਇਹਦਾ ਬੇਸ ਨਾ ਰੱਖਣਾ ਹੋਵੇ, ਮੰਨ ਲਓ ਪੰਜੀਰੀ ਨਹੀਂ ਬਣਾਉਣੀ, ਕੁਛ ਕੁਝ ਵੀ ਬੇਸ ਨਹੀਂ ਰੱਖਣਾ, ਤਾਂ ਤੁਸੀਂ ਇਹਨਾਂ ਦੇ ਆਪਣੇ ਪ੍ਰੋਟੀਨ ਵਾਲੇ ਜਿਹੜੀਆਂ ਬਾਰਾਂ ਹੁੰਦੀਆਂ ਜਾਂ ਲੱਡੂ ਹੁੰਦੇ ਆ, ਜਿਹੜੇ ਜਿਮ ਕਰਦੇ ਆ, ਜਿਹੜੇ ਪਹਿਲਵਾਨੀ ਕਰਦੇ ਆ, ਜਿਹੜੇ ਕੋਈ ਐਕਸਰਸਾਈਜ਼ ਕੋਈ ਗੇਮਾਂ ਕਰਦੇ ਆ, ਕੋਈ ਚੀਜ਼ ਨਾ ਪਾਓ, ਉਹੀ ਚੀਜ਼ਾਂ ਗ੍ਰਾਈਂਡ ਕਰਕੇ ਖਾ ਲਓ, ਨੰਬਰ ਵਨ ਆ ਸਾਰਿਆਂ ਤੋਂ। ਆ ਆਪਣਾ ਆ ਗਿਆ ਵੇਸਣ ਬਈ, ਤੇ ਵੇਸਣ ਐਦਾਂ ਹੀ ਉਹਨੂੰ ਵੀ ਭੁੰਨਣਾ ਵਾ, ਜਿੰਨਾ ਚਿਰ ਸਮੈਲ ਨਾ ਛੱਡੇ ਓਨਾ ਚਿਰ ਉਹਦੀ ਜਾਨ ਨਹੀਂ ਛੱਡਣੀ ਵੇਸਣ ਦੀ, ਠੀਕ ਜੀ। ਤੇ ਬਣਾਓਗੇ ਤੇ ਖਾਓਗੇ ਤੇ ਬਾਈ ਆਪਣੇ ਨੂੰ ਯਾਦ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਮੈਂ ਕਹਿੰਦਾ ਵੀ ਜ਼ਰੂਰ ਕਰਿਓ। ਇਹਦੇ ਉੱਤੇ ਹੋਰ ਵੀ ਡਾਈਟ ਪਲਾਨਾਂ ਦੇ ਹੈਲਦੀ ਵੀਡੀਓ ਵਾਲੇ ਤਰੀਕੇ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਇਹ ਇੱਕ ਮੇਨ ਗੱਲ ਆ ਵੀ ਕੜਛੀ ਇਹਦੇ ਵਿੱਚੋਂ ਨਹੀਂ ਤੁਹਾਡੀ ਰੁਕਣੀ ਚਾਹੀਦੀ। ਜੇ ਕੜਛੀ ਰੁਕ ਗਈ ਤਾਂ ਸਮਝ ਲਓ ਸਾਰਾ ਕੁਝ ਹੀ ਰੁਕ ਗਿਆ, ਥੱਲੇ ਲੱਗ ਜਾਣਾ ਜੇ, ਥੱਲੇ ਨਹੀਂ ਲੱਗਣ ਦੇਣਾ, ਉੱਪਰ ਹੀ ਰੱਖਣਾ ਇਹਨੂੰ ਕੰਮ ਚੱਕ ਕੇ ਤਾਂਹ ਨੂੰ, ਠੀਕ ਆ ਜੀ। ਆਹ ਵੇਖ ਲਓ ਪੂਰੀ ਹਲਵਾਈਆਂ ਨੂੰ ਕੜਛੀ ਵੱਜਦੀ ਵੀ ਨਹੀਂ ਭਰਾਵਾਂ ਨੂੰ, ਆਖਿਆ ਥੱਲੇ ਲੱਗ ਜੇ। ਲਓ ਆਹ ਹੋ ਗਿਆ ਸਾਰਾ ਸਮਾਨ ਉਹ ਜਿਹੜਾ ਆਪਾਂ ਉੱਥੇ ਗ੍ਰਾਈਂਡ ਕਰਕੇ ਲਿਆਂਦਾ ਆ। ਇਹਨੂੰ ਆਪਾਂ ਹੁਣ ਸਾਰਿਆਂ ਨੂੰ, ਆਪਾਂ ਉਹ ਕੋਕੋਨਟ ਕੀਤਾ ਸੀਗਾ, ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਨਾ ਵਾ। ਉਹ ਗ੍ਰਾਈਂਡ ਹੋਇਆ ਸਾਰਾ ਕੁਝ ਹੋਇਆ, ਉਹਨੂੰ ਮਿਕਸ ਕਰ ਲੈਣਾ, ਉਹ ਦੂਜੀ ਕੜਾਹੀ 'ਚ ਪਿਆ ਵਾ। ਤੇ ਇਹ ਬੜਾ ਚੀਜ਼ ਪਤਾ ਕੀ ਆ, ਇਹ ਹੈਗਾ ਆ ਚਾਰ ਇਹਦੇ ਵਿੱਚ ਪਾਈਆਂ ਵਾ ਹਰੀਆਂ ਇਲਾਇਚੀਆਂ, ਤੇ ਇਹਦੇ ਵਿੱਚ ਥੋੜੀ ਜਿਹੀ ਇਹਦੇ ਵਿੱਚ ਪਾਈ ਆ ਜਿਹੜੀ ਆਪਣੀ ਸੁੰਢ ਹੁੰਦੀ ਆ ਦੇਸੀ ਘਰ ਦੀ, ਉਹ ਵੀ ਘਰ ਦੀ, ਉਹ ਵੀ ਰੋਸਟ ਕੀਤੀ ਆ। ਉਹ ਵੇਖ ਲਓ, ਉਹਨੂੰ ਇਦਾਂ ਹੀ ਰੋਸਟ ਘਿਓ 'ਚ ਕਰਕੇ ਪਾਉਣਾ। ਜੇ ਤੁਹਾਨੂੰ ਕੋਈ ਇਹਦੇ ਵਿੱਚ ਕਮੀ ਪੇਸ਼ੀ ਲੱਗੇ ਵੀ ਇਹ ਚੀਜ਼ ਜਿਹੜੀ ਆ ਮਾੜੀ ਬਣੀ ਆ ਜਾਂ ਇਹਦੇ ਵਿੱਚ ਚੀਜ਼ ਆ ਗਲਤ ਆ, ਤੇ ਉਹ ਮੇਰਾ ਭਰਾ ਮੈਨੂੰ ਜ਼ਰੂਰ ਦੱਸਿਓ, ਭੈਣਾਂ ਮਾਤਾਵਾਂ ਜ਼ਰੂਰ ਦੱਸਿਓ, ਇਹਦੇ ਵਿੱਚ ਕੋਈ ਸ਼ੰਕ ਸ਼ਰਮ ਨਹੀਂ ਗਾਂਹ ਮੈਂ ਵੀ ਉਹ ਚੀਜ਼ ਨੂੰ ਇੰਪਰੂਵ ਕਰੂੰਗਾ। ਪਰ ਜੇ ਤੁਸੀਂ ਇਹ ਚੀਜ਼ ਵਿੱਚ ਐਡ ਆਨ ਕਰਕੇ ਕੋਈ ਬਣਾਉਂਦੇ ਖਾਂਦੇ ਜੇ, ਮੇਰੀਆਂ ਜਿਹੜੀਆਂ ਪਾਈਆਂ ਚੀਜ਼ਾਂ ਹੋਰ ਤੁਸੀਂ ਵੀ ਪਾ ਕੇ ਖਾਂਦੇ ਜੇ, ਤਾਂ ਤੁਸੀਂ ਵੀ ਆਪਣਾ ਕਮੈਂਟ ਜ਼ਰੂਰ ਕਰਿਓ ਵੀ ਕਿੱਦਾਂ ਦਾ ਟੇਸਟ, ਕਿੱਦਾਂ ਦਾ ਬਣਿਆ। ਇਹ ਸਿਨੇਮਨ ਆ, ਇਹਨੂੰ ਹੁਣ ਕੀ ਕਹਿੰਦੇ ਆ ਪੰਜਾਬੀ 'ਚ, ਇਹਨੂੰ ਲੱਗਦਾ ਦਾਲਚੀਨੀ ਕਹਿੰਦੇ ਆ ਮੇਰੇ ਹਿਸਾਬ ਨਾਲ, ਬਾਕੀ ਤੁਸੀਂ ਸਰਚ ਕਰ ਲਿਓ, ਨਾਂ ਨੂੰ ਉੱਤੇ ਲਿਖੇ ਆ। ਤੇ ਇਹ ਵੀ ਪਾਇਓ। ਇਹ ਇਹ ਚੀਜ਼ਾਂ ਜਿਹੜੀਆਂ ਆਹ ਚੀਜ਼ਾਂ ਤਿੰਨ ਪਈਆਂ ਨਾ, ਹਰੀਆਂ ਇਲਾਇਚੀਆਂ ਤੇ ਸੁੰਢ ਤੇ ਐ ਦਾਲਚੀਨੀ, ਇਹਦਾ ਇਹ ਆ ਵੀ ਇਹ ਤੁਹਾਨੂੰ ਸਮੈਲ ਤੇ ਤੁਹਾਡੇ ਸੁੰਢ ਦਾ ਤੁਹਾਨੂੰ ਪਤਾ ਹੀ ਆ ਵੀ ਕੀ ਰੋਲ ਆ ਹੁੰਦਾ ਵਿੱਚ ਆਪਣੇ ਖਾਣ ਦੇ ਨਾਲ, ਕੀ ਇਹਦਾ ਫਾਇਦਾ। ਮੈਂ ਕਹਿੰਦਾ ਵੀ ਜਿਹੜਾ ਜਿਹੜਾ ਇਹ ਪੰਜੀਰੀ ਖਾਊਗਾ ਨਾ, ਉਹ ਇੱਕ ਵਾਰੀ ਜ਼ਰੂਰ ਯਾਦ ਕਰੂਗਾ। ਤੇ ਇਹ ਪੰਦਰਾਂ ਵੀਹ ਦਿਨ ਜਿਹਨੇ ਖਾ ਲਈ ਨਾ, ਉਹ ਬੰਦਾ ਲੱਕ ਤੋਂ ਤੇ ਨੱਕ ਤੋਂ ਦੋਵਾਂ ਤੋਂ ਛੁਟਕਾਰਾ ਦੋਵਾਂ ਤੋਂ ਛੁਟਕਾਰਾ ਪਾ ਜੂਗਾ। ਇਹ ਆਪਾਂ ਪਾਈ ਆ ਲਾਸਟ ਵਿੱਚ ਜਾ ਕੇ ਸ਼ੱਕਰ ਐਡ ਕੀਤੀ ਆ ਬੇਸਨ ਦੇ ਵਿੱਚ। ਇਹ ਚੀਜ਼ਾਂ ਸਾਰੀਆਂ ਇਹ 'ਚ ਮਿਕਸ ਹੋਣੀਆਂ। ਤੁਹਾਨੂੰ ਲੱਗਦਾ ਹੋਣਾ ਥੋੜਾ ਘਿਓ ਜਾਂ ਇਹਦੀ ਕੁਆਂਟੀਟੀ ਥੋੜਾ ਜਿਹਾ ਮੈਂ ਇਹਨੂੰ ਲੂਜ਼ ਜਿਹਾ ਲੱਗਣ ਡਿਆ ਤੁਹਾਨੂੰ ਹਨਾ, ਪਰ ਇਹਦੇ ਵਿੱਚ ਜਦੋਂ ਇਹ ਚੀਜ਼ਾਂ ਪੈਣੀਆਂ ਨਾ, ਸਾਰਾ ਦੂਜੇ ਬੰਨੇ ਜਿਹੜਾ ਸਮਾਨ ਆਪਾਂ ਗ੍ਰਾਈਂਡ ਕੀਤਾ ਸੀ ਸਾਰਾ ਵਿੱਚ ਐਡ ਹੋਣਾ, ਤੇ ਇਹਦੀ ਵਧੀਆ ਲੁੱਕ ਹੋ ਜਾਣੀ, ਵਧੀਆ ਦੇਖਣ ਨੂੰ ਵੀ ਸੋਹਣਾ ਡਰਾਈ ਜਿਹਾ ਲੱਗਣ ਲੱਗ ਪੈਣਾ। ਇੰਨਾ ਜ਼ਿਆਦਾ ਨਹੀਂ ਮੈਂ ਡਰਾਈ ਰੱਖਣਾ, ਕਿਉਂਕਿ ਮੈਂ ਪਿੰਨੀਆਂ ਬਣਾਉਣੀਆਂ ਜਾਂ ਇਹਦੀਆਂ ਮੈਂ ਜਾਂ ਇਹਦੇ ਪੀਸ ਕੱਟਣੇ ਆ, ਸਾਰੀ ਪੈਣੀ ਇਹਦੇ 'ਚ ਜੋ ਵੀ ਸੀਗਾ ਸਮਾਨ। ਤਾਂ ਕਰਕੇ ਮੈਂ ਕਹਿੰਦਾ ਵੀ ਭਰਾਓ ਭੈਣੋ, ਹੱਥ ਹਿਲਾਓ, ਚੀਜ਼ਾਂ ਬਣਾਓ ਤੇ ਖਾਓ ਤੇ ਖਵਾਓ। ਬਾਹਰ ਦੀਆਂ ਚੀਜ਼ਾਂ ਵਾਲੇ ਪਾਸੇ ਨਹੀਂ ਦੌੜਨਾ, ਕਿਉਂਕਿ ਜਿਹੜੀ ਇਹ ਚੀਜ਼ ਬਣਨੀ ਆ ਇਹ ਤੁਹਾਨੂੰ ਕਿਸੇ ਨੇ ਨਹੀਂ ਖਵਾ ਦੇਣੀ। ਹੱਥੀਂ ਤਿਆਰ ਕੀਤੀਆਂ ਚੀਜ਼ਾਂ ਜਿਹੜੀਆਂ, ਜੋ ਹੱਥੀਂ ਪਾਇਆ ਵਿੱਚ ਇਹਦੇ, ਅੱਖਾਂ ਦੇ ਸਾਹਮਣੇ ਕੋਈ ਚੀਜ਼ ਬਣਾਈ ਆ, ਹੱਥੀਂ ਬਣਾਈ ਆ, ਉਹਦੇ ਵਿੱਚ ਕੋਈ ਤੁਹਾਨੂੰ ਇਹ ਚੀਜ਼ਾਂ ਦਾ ਪਤਾ ਹੁੰਦਾ ਵੀ ਕਿਹੜੀ ਚੀਜ਼ ਮੈਂ ਆਪਣੇ ਅੰਦਰ ਪਾ ਰਿਹਾ, ਇਹ ਵੱਖਰਾ ਕੱਢ ਲਿਆ ਮੈਂ, ਉਹ ਵੱਖਰਾ ਕੱਢ ਲਿਆ, ਸਾਰਿਆਂ ਨੂੰ ਮਿਕਸ ਕਰਨਾ। ਤਾਂ ਕਰਕੇ ਜਿਹੜੇ ਭਾਈ ਇਹ ਵੀਡੀਓ ਨੂੰ ਦੇਖ ਰਹੇ ਆ, ਜਿਹੜੀਆਂ ਭੈਣਾਂ ਮਾਤਾਵਾਂ ਤੱਕ ਇਹ ਪਹੁੰਚਦੀ ਆ, ਉਹ ਟਰਾਈ ਜ਼ਰੂਰ ਕਰਿਓ ਬਣਾਉਣ ਦੀ। ਜੇ ਕਿਸੇ ਭਰਾ ਦਾ ਲੱਕ ਦੁਖਦਾ ਜਾਂ ਕਿਸੇ ਨੂੰ ਜ਼ੁਕਾਮ ਨਹੀਂ ਹਟਦਾ, ਜਾਂ ਜਿਹੜੀਆਂ ਭੈਣਾਂ ਜਿਹੜੇ ਘਰੇ ਕੋਈ ਬੱਚੇ ਨੇ ਜਨਮ ਲੈਣਾ, ਜਿਨ੍ਹਾਂ ਨੇ ਜਿਹੜੇ ਪੰਜੀਰੀ ਬਣਾਉਂਦੇ ਆ ਘਰ ਦੇ, ਉਹ ਘਰ ਦੇ ਇਹ ਚੀਜ਼ ਜ਼ਰੂਰ ਟਰਾਈ ਕਰਨ। ਕਿਸੇ ਧੀ ਭੈਣ ਨੂੰ ਬਣਾ ਕੇ ਪੰਜੀਰੀ ਖਵਾਲਣੀ ਤੇ ਇਦਾਂ ਦੀ ਜ਼ਰੂਰ ਬਣਾਇਓ, ਫੇਰ ਟਰਾਈ ਕਰਿਓ ਤੇ ਫਿਰ ਦੱਸਿਓ ਵੀ ਕਿੱਦਾਂ ਦਾ ਕੰਮ ਬਣਿਆ, ਕਿੱਦਾਂ ਦਾ ਕੰਮ ਸੈੱਟ ਹੋਇਆ। ਤੁਹਾਨੂੰ ਸਾਰੀ ਵੀਡੀਓ ਲਾਸਟ ਤੱਕ ਮੈਂ ਬਣਾ ਕੇ ਦਿਖਾਤੀ ਆ, ਸਕਿਪ ਨਾ ਕੋਈ ਵੀ ਕਰਿਓ। ਆਹ ਚੀਜ਼ ਮੈਂ ਬਣਾਉਣੀ ਸੀਗੀ, ਆ ਬਣ ਗਏ। ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ। Thank you.